ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ ਜੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਬਾਈ ਦੀ ਘਰ ਦੀ ਵਹਿੜ ਆ ਗਈ। ਤਸੱਲੀ ਪਰਖ ਤੁਸੀਂ ਕੋਲੇ ਆ ਕੇ ਕਰ ਲੈਣੀ ਆ। ਸੂਈ ਸਵਾਈ ਆ, ਮਗਰੋਂ ਵੱਛੀ ਆ ਦੇਸੀ। ਇਹ ਡਾਇਰੈਕਟ ਕ੍ਰਾਸ ਹੋਈ ਹੋਊਗੀ ਜਿਹੜੀ ਵੱਛੀ ਮਗਰ ਦੇਸੀ ਆ ਗਈ ਇਹਦੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਤੁਹਾਨੂੰ ਪਤਾ ਤਾਂ ਨਹੀਂ ਇੱਕ ਥਾਂ ਤਿਲ ਆ ਇਹ ਵਹਿੜ ਆ, ਮੂਹਰਲੇ ਦਾ ਨਿੱਕਾ ਦਿਖਾਉਂਦੀ ਹੈਗੀ। ਜਾਣਕਾਰੀ ਬਾਈ ਤੋਂ ਲੈ ਲੈਣੇ ਹੈਗੇ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ ਬਾਈ ਆਪਦਾ।
ਨਾਮ ਮਨਜੀਤ ਸਿੰਘ, ਪਿੰਡ ਚੰਦਪੁਰ, ਜ਼ਿਲ੍ਹਾ ਮੋਗਾ ਜੀ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਬਾਈ। ਘਰ ਦੇ ਕੋਈ ਆਪਣੀ ਇਹ?
ਨਹੀਂ, ਲਿਆਂਦੀ ਸੀਗੀ ਜੀ।
ਠੀਕ ਆ ਜੀ।
ਹਾਂਜੀ, ਸੂਣ ਵਾਲੀ ਲਿਆਂਦੀ ਸੀ।
ਅੱਛਾ ਅੱਛਾ, ਠੀਕ ਹੈ। ਦੁੱਧ ਪੀਣਾ ਦੇ ਘਰੇ?
ਦੁੱਧ ਪੀਣ ਨੂੰ ਲਿਆਂਦੀ ਸੀ, ਆਹ ਥਣ ਦਾ ਥੋੜ੍ਹਾ ਨੁਕਸ ਜਿਹਾ ਨਿਕਲ ਗਿਆ ਫਿਰ।
ਠੀਕ ਆ ਜੀ।
ਹੁਣ ਥੋੜ੍ਹਾ ਜਿਹਾ ਥਾਂ ਪਸ਼ੂ ਜ਼ਿਆਦੇ ਆ ਤਾਂ ਵੇਚਣ ਲੱਗੇ ਹਾਂ।
ਠੀਕ ਹੈ, ਠੰਡ ਹੋ ਗਈ ਕਰਕੇ।
ਹਾਂ, ਇਹ ਪਹਿਲੇ ਸੂਏ ਹੀ ਹੈ।
ਕਿਹੜਾ ਸੂਆ ਸੂਈ ਆ ਬਾਈ ਇਹ? ਠੀਕ ਹੈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਸੂਈ ਨੂੰ ਮੇਰੇ ਖਿਆਲ ਤਕਰੀਬਨ ਢਾਈ ਤਿੰਨ ਮਹੀਨੇ ਹੋ ਗਏ ਜੀ।
ਠੀਕ ਆ ਬਾਈ।
ਹੂੰ ਹਾਂ, ਦੁੱਧ ਹੈਗਾ ਦੋ ਟਾਈਮ ਦਾ ਦਸ ਕਿੱਲੋ ਹੈਗਾ ਜੀ।
ਦੁੱਧ ਕਿੰਨਾ ਚੋਲਣਾ ਆਪਾਂ ਦੋ ਟਾਈਮ ਕੰਡੇ ਵਾਲਾ? ਠੀਕ ਆ ਬਾਈ।
ਉਹ ਟੀਕਾ ਵੀ ਧਰਾਇਆ ਵਾ, ਡੇਢ ਕੁ ਮਹੀਨਾ ਹੋ ਗਿਆ।
ਠੀਕ ਆ ਬਾਈ।
ਹੂੰ।
ਤੋਰ ਲਈ ਮਾੜੀ ਜਿਹੀ ਖੋਲ ਕੇ। ਲਓ ਜੀ ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਬਾਈ ਦਾ ਮੈਂ ਲਿਆਇਆ ਸੀਗਾ, ਢਾਈ ਕੁ ਮਹੀਨੇ ਹੋ ਗਏ ਆਗੇ। ਪਸ਼ੂ ਜ਼ਿਆਦਾ ਹੋਣ ਕਰਕੇ ਬਾਈ ਕੋਲ ਸਾਰੀਆਂ ਮੱਝਾਂ ਹੀ ਆ ਗਈਆਂ ਤੇ ਵੇਖ ਸਕਦੇ ਹੋ ਜੀ। ਇੱਕ ਹੀ ਗਾਂ ਲਈ ਸੀ ਬਾਈ, ਕਹਿੰਦਾ ਨੌ ਸੌ ਥਣ ਨਿਕਲ ਗਿਆ ਤਿਲ। ਤਾਂ ਹੀ ਮੈਂ ਕਹਿੰਦਾ ਨਾ ਬਾਈ, ਜੇ ਕੋਈ ਪਊ ਲੈਣਾ ਆਪਦਾ ਦੋ ਟਾਈਮ ਚੋ ਕੇ ਲਵੋ ਤੇ ਜਾਂ ਆਪਦਾ ਚੰਗੀ ਤਰ੍ਹਾਂ ਚੇਪਾ ਕੱਢ ਕੇ ਪਾਸ ਕਰਕੇ ਲਵੋ। ਮੋੜ ਲਿਆ। ਸੋਹਣੀ ਵਹਿੜ ਆ ਗਈ, ਪਰ ਨਿੱਗਰ ਨੁੱਗਰ ਚੰਗੀ ਆ ਗਈ, ਵਜਨ ਬਹੁਤ ਆ ਗਿਆ। ਦੁੱਧ ਦਸ ਕਿੱਲੋ ਕੰਡੇ ਵਾਲਾ ਵਾ, ਜਿਹੜਾ ਉਹਦੇ ਦੋ ਟਾਈਮ ਬਾਈ ਦੇ ਘਰੇ ਚੋ ਲੈਣਾ ਵਾ। ਇੱਕ ਤਾਂ ਬਾਈ ਕਹਿੰਦਾ ਧਾਰਾਂ ਹੀ ਆ, ਮਾੜੀਆਂ ਮੋਟੀਆਂ ਧਾਰਾਂ ਆਉਂਦੀਆਂ ਵਾ, ਪਰ ਬਾਕੀ ਤਾਂ ਓਕੇ ਆ ਜਮਾਂ।
ਬਾਕੀ ਓਕੇ ਭਰਾ, ਦੋ ਟਾਈਮ ਉਹਦਾ ਤਸੱਲੀ ਕਰਨ ਸਕਦੇ
ਠੀਕ ਹੈ ਜੀ। ਲਓ ਦੋਸਤੋ, ਬਾਕੀ ਭਲਾ ਦੋ ਟਾਈਮ ਤਸੱਲੀ ਕਰਕੇ ਲੈ, ਵੱਛੀ ਨਾਲ ਹੀ ਦੇ ਦੇਣੀ ਆ।
ਨਾਲ ਹੀ ਦੇ ਦੇਣਗੇ, ਮੱਛੀ ਤੇ ਹੀ ਮਿਲਦੀ ਹੈ।
ਦੋਸਤੋ, ਆਹ ਮਗਰ ਵੱਛੀ ਆ ਇਹਦੇ, ਇਹ ਵੱਛੀ ਤੇ ਮਿਲਦੀ ਦੋਸਤੋ। ਆਹ ਦੇਖ ਲਓ, ਆਹ ਮਗਰ ਵੱਛੀ ਆ ਗਈ। ਢਾਈ ਮਹੀਨੇ ਸੂਈ ਨੂੰ ਸਮਾਂ ਹੋ ਗਿਆ ਇਹਨੂੰ, ਡੇਢ ਕੁ ਮਹੀਨਾ ਪਹਿਲਾਂ ਟੀਕਾ ਭਰਾ ਦੇ, ਮਹੀਨੇ ਬਾਅਦ ਬੋਲ ਪਈ ਸੀਗੀ ਇਹ। ਇੱਕ ਤੋਂ ਤਿਲ ਆ। ਮੁੱਲ ਬਾਈ ਇਹਦਾ ਫਿਰ?
ਮੁੱਲ ਵੇਖ ਲਓ।
ਲਓ ਵੀ ਦੋਸਤੋ, ਪੱਚੀ ਹਜ਼ਾਰ ਬਾਈ ਕਹਿੰਦਾ ਦਾ ਮੁੱਲ ਆਗਾ, ਵਿੱਚੋਂ ਵੀ ਤੁਹਾਡਾ ਮਾਣ ਤਾਣ ਥੋੜਾ ਛੋੜ ਛੱਪਾ ਤੁਹਾਨੂੰ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲਿਓ।
ਉਹ ਫੈਟ ਵੀ ਬਹੁਤ ਹੁੰਦੀ ਹੈ ਇਹਦੀ ਹੁਣ ਤਾਂ।
ਠੀਕ ਹੈ ਜੀ। ਫੈਟ ਤੁਹਾਨੂੰ ਪਹਿਲਾਂ ਉੱਥੇ ਕ੍ਰੋਸ ਅੰਗ ਆ, ਇਹਦੀ ਫੈਟ ਵੀ ਚੰਗੀ ਆਊਗੀ, ਦੁੱਧ ਵੀ ਚਿੱਟਾ ਇਹਦਾ ਮੱਝਾਂ ਵਰਗਾ ਹੋਊਗਾ।
ਹੂੰ।
ਜੇ ਜੀ ਮੱਝ ਲਈ ਜੀ ਆਪਾਂ ਗਾਂ ਵਾਲੀ ਇੱਕ ਬਰਾਬਰ ਹੀ ਹੋਊਗਾ ਇਹਦਾ, ਕਿਉਂਕਿ ਕ੍ਰੋਸ ਅੰਗ ਆ ਇਹ, ਮੱਝ ਦਾ ਦੁੱਧ ਹੋਊਗਾ ਇਹਦਾ। ਮਗਰ ਵਰਛੀ ਵੱਛੀ ਵੀ ਚੰਗੀ ਪਲੀ ਸਮੀ ਹੈਗੀ। ਜਿਹਦੇ ਪਸੰਦ ਆਏ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।